ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਚੀਦਾ ਪਿੰਡ ਸੁਖਾਨੰਦ ਦੇ ਬਿਲਕੁਲ ਨਾਲ ਹੈ ਤੇ ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ, ਵੈਸੇ ਨੇੜੇ ਇਹਦੇ ਭਗਤਾ ਭਾਈ ਵੀ ਰਹਿ ਜਾਂਦਾ। ਇੱਕ ਪਾਸੇ ਠੱਠੀ ਭਾਈ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਕੁਛ ਵਹਿੜਾਂ ਹੈ ਤੇ ਇੱਕ ਤੁਹਾਨੂੰ ਵਹਿੜ ਦਿਖਾਉਣੀ ਹੈ ਜਿਹੜੀ ਹਜੇ ਪੰਜ ਦਸ ਮਿੰਟ ਪਹਿਲਾਂ ਸੂ ਕੇ ਹਟੀ ਹੈ। ਬੱਚਾ ਤੁਸੀਂ ਨਾਲ ਦੇਖ ਸਕਦੇ ਹੋ ਸਾਹਮਣੇ, ਚੰਗੇ ਕੱਦ ਕਾਠ ਦੀ ਹੈ। ਇੱਥੋਂ ਸ਼ੁਰੂਆਤ ਕਰਾਂਗੇ, ਬਾਕੀ ਉਸ ਤੋਂ ਬਾਅਦ ਤੁਹਾਨੂੰ ਕੁਛ ਨਗ ਜਿਹੜੇ ਵਹਿੜਾਂ ਜਿਹੜੀਆਂ ਗੱਭਣ ਦਿਸਦੀਆਂ ਜਾਂ ਬਾਈ ਡਿਟੇਲ ਵੀ ਦੱਸੂਗਾ ਵੀ ਕੀ ਕੰਡੀਸ਼ਨ ਦੇ ਵਿੱਚ ਹੈ, ਉਹ ਤੁਹਾਨੂੰ ਦਿਖਾ ਦੂੰਗਾ। ਪਰ ਇੱਕ ਬੇਨਤੀ ਹੈ ਵੀ ਰੁੱਤ ਗਰਮੀ ਦੀ ਹੈ, ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਮਾਲਕ ਦੇ ਘਰੇ ਫੁੱਲ ਕਰ ਲਿਆ ਕਰੋ। ਉਸ ਤੋਂ ਬਾਅਦ ਤੁਹਾਡੀ ਆਪਣੀ ਗੁੱਡ ਲੱਕ ਹੈ ਵੀ ਉਹ ਪਸ਼ੂ ਤੁਹਾਨੂੰ ਕਿੰਨਾ ਕੁ ਪ੍ਰੋਫਿਟ ਘਰੇ ਜਾ ਕੇ ਦਿੰਦਾ। ਆਓ ਬਾਈ ਤੋਂ ਜਾਣਕਾਰੀ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੇਵੀ ਲਾਲ ਬਾਈ, ਅੱਜ ਆਪਣੇ ਕੋਲ ਕੁਛ ਵਹਿੜਾਂ ਤੇ ਇੱਕ ਹੀ ਗਾਂ ਜਿਹੜੀ ਹੁਣੇ ਤਾਜ਼ੀ ਸੂਈ ਹੈ।
ਹਾਂਜੀ ਹਾਂਜੀ।
ਜਿਹੜੀ ਤਾਜ਼ੀ ਸੂਈ ਵਹਿੜ ਹੈ ਬਾਈ, ਇਹ ਕਿੰਨਵਾਂ ਸੂਆ?
ਪਹਿਲਾਂ ਜੀ ਦੋ ਦੰਦ ਹੀ ਹੈ ਜੀ।
ਇਹ ਸੂਈ ਨੂੰ ਤਾਂ ਅਜੇ ਥੋੜਾ ਟਾਈਮ ਹੋਇਆ ਲੱਗ।
ਪੰਜ ਮਿੰਟ ਹੀ ਹੋਏ ਤੁਹਾਡੇ ਸਾਹਮਣੇ ਜੀ।
ਠੀਕ ਹੈ, ਕੀ ਰੇਟ ਰਹਿਣਾ ਬਾਈ ਇਹਦਾ?
ਰੇਟ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਦੋ ਦੰਦ ਦਾ ਬਾਈ ਕਹਿੰਦਾ ਵੀ ਪਹਿਲਾ ਸੂਆ, ਹਜੇ ਸੂਈ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਵੀ ਅਜੇ ਪੰਜ ਦਸ ਮਿੰਟ ਹੋਏ।
ਬਹੁਤ ਘੱਟ ਘੱਟ ਵਾਲੀ ਜਿਹਨਾਂ ਦੀ ਮੂੰਹ ਦੋ ਦੰਦ ਹੈ ਜੀ। ਮੁੱਲ ਜਿੰਨਾ ਮਰਜ਼ੀ ਕਰਾ ਲਓ, ਰੇਟ ਪਚਾਸੀ ਦੀ ਦੇ ਦਾਂਗੇ।
ਠੀਕ ਹੈ, ਸੋ ਪਚਾਸੀ ਹਜ਼ਾਰ ਦੀ ਦੋਸਤੋ ਵੈੜ ਇਹ ਮਿਲ ਜੂ।
ਹਾਂਜੀ।
ਬੱਚੇ ਨੂੰ ਬੱਚਾ ਦਿੱਤਾ ਬਾਈ ਕਿ?
ਅੱਛਾ ਜੀ, ਅੱਛਾ ਜੀ।
ਠੀਕ ਹੈ, ਸੋ ਦੋਸਤੋ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਆਰਡਰ ਆਰਡਰ ਬਹੁਤ ਜ਼ਿਆਦਾ ਫਿਟਿੰਗ ਵਾਲਾ ਆਰਡਰ ਹੈ ਜੀ।
ਲਿਆ ਬਾਈ, ਹਜੇ ਹੁਣ ਹੀ ਸੂ ਕੇ ਹਟੀ ਹੈ ਦੋਸਤੋ, ਹਜੇ ਪਾਣੀ ਪੂਣੀ ਪੀਊਗੀ ਵੈੜ, ਫਿਰ ਪਸ਼ੂ ਜਿਹੜਾ ਉਹ ਜੋਸ਼ ਜਿਹਾ ਫੜਦਾ ਇੱਕ ਵਾਰ, ਕਿਉਂਕਿ ਜ਼ੋਰ ਲੱਗਾ ਹੁੰਦਾ ਬੱਚੇ ਨੂੰ ਜਨਮ ਦਿੱਤਾ। ਉਹ ਇਹ ਤੁਸੀਂ ਪਹਿਲਾ ਸੂਆ ਤਾਜੀ ਬਿਲਕੁਲ ਸੂਈ ਵੀ ਵੈੜ ਦੇਖ ਰਹੇ ਹੋ। ਥਣ ਜਿਹੜਾ ਉਹ ਹੱਥੀਂ ਚਵਾਈ ਵਾਲਾ, ਬਾਕੀ ਇਹ ਇਹਨੇ ਬੱਚੇ ਨੂੰ ਜਨਮ ਦਿੱਤਾ ਤੇ ਬੱਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹਦੋਂ ਅੱਗੇ ਬਾਈ ਜਿਹੜੀ ਲਾਲ ਜੀ ਵੈੜ ਹੈ, ਇਹਦੀ ਕੀ ਡਿਟੇਲ ਹੈ?
ਇਹ ਜਰਸੀ ਹੈ ਜੀ ਦੋਨੋਂ, ਪਿਓਰ ਜਰਸੀ ਚ ਤੇ ਚਾਰ ਮੰਥ ਪਲੱਸ ਹੈ ਜੀ।
ਠੀਕ ਹੈ, ਹੂੰ ਚਾਰ ਮਹੀਨੇ ਤੋਂ ਉੱਤੇ ਗੱਭਣ ਹੈ।
ਹਾਂਜੀ, ਪ੍ਰੈਗਨੈਂਟ ਹੈ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਉਹਦਾ ਫੋਨ ਤੇ ਹੋ ਜੂਗਾ ਜੀ।
ਰੇਟ ਦੋਸਤੋ ਫੋਨ ਤੇ ਹੈ, ਚਾਰ ਮਹੀਨਿਆਂ ਤੋਂ ਉੱਤੇ ਗੱਭਣ ਹੈ। ਜਿਹਨੇ ਲਿਜਾਣੀ ਹੈ ਉਹ ਇੱਥੋਂ ਚੈੱਕ ਪਾਸ ਕਰਾ ਸਕਦਾ, ਬਾਅਦ ਚ ਕਿਸੇ ਗੱਲੋਂ ਨਾ ਲਾਂਭਾ ਦਿਓ ਜੋ ਰੁੱਤ ਗਰਮੀ ਦੀ ਹੈ। ਪਿਓਰ ਜਰਸੀ, ਸੋਹਣਾ ਫੇਸ, ਕੱਦ ਕਾਠ ਵੀ ਦੋਸਤੋ ਜਰਸੀ ਦੇ ਹਿਸਾਬ ਤੇ ਚੰਗਾ, ਨਰੋਈ ਹੈ। ਰੇਟ ਫੋਨ ਤੇ ਰਹੂਗਾ ਇਹਦਾ। ਇਹਦੇ ਬਾਅਦ ਚ ਇੱਕ ਐਚ ਐਫ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹ ਛੇ ਮੰਥ ਉੱਪਰ ਪਲੱਸ ਪ੍ਰੈਗਨੈਂਟ ਹੈ ਜੀ।
ਛੇ ਮਹੀਨਿਆਂ ਤੋਂ ਉੱਤੇ ਹੈ।
ਹਾਂਜੀ, ਸੈਕੰਡ ਟਾਈਮਰ ਹੈ ਜੀ ਇਹ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਦੋਨੋਂ ਡਰਾਈ ਹੈ ਜੀ।
ਰੇਟ ਕੀ ਰਹੂਗਾ?
ਰੇਟ ਜੀ ਦੇ ਦਾਂਗੇ, ਮੰਨ ਲਓ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ।
ਬਾਕੀ ਅੱਗੇ ਸੀਜ਼ਨ 'ਚ ਆਉਂਦੀ ਹੈ ਜੀ ਉਹ ਦੋ ਮਹੀਨੇ ਸੇਵਾ ਕਰਕੇ, ਢਾਈ ਮਹੀਨੇ।
ਓਕੇ, ਸੋ ਤੋਂ ਛੇ ਮਹੀਨਿਆਂ ਤੋਂ ਉੱਤੇ ਗੱਭਣ, ਦੂਜੇ ਸੂਏ ਵਾਸਤੇ ਤੇ ਪੈਂਹਠ ਹਜ਼ਾਰ ਰੇਟ ਹੈ।
ਹਾਂਜੀ,
ਤੇ ਰੰਗ ਰੂਪ ਸੋਹਣਾ, ਚੰਗੀ ਸੰਭਾਲ ਲਓਗੇ ਤਾਂ ਰੁੱਤ ਚੰਗੀ ਚ ਆ ਜੂਗੀ। ਬਾਕੀ ਸੌਦਾ ਤੁਸੀਂ ਬਾਈ ਨਾਲ ਕਰਨਾ ਹੈ, ਜੇ ਤੁਹਾਨੂੰ ਜਚੂਗਾ ਤਾਂ ਬੰਦ ਬਾਈ। ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਹੈ। ਇਹ ਤੋਂ ਅੱਗੇ ਇੱਕ ਹੋਰ ਜਰਸੀ ਬਾਈ ਕਿੰਨੇ?
ਇਹ ਜਰਸੀ ਹੈ ਜੀ, ਇਹ ਦੋ ਦੰਦ ਹੀ ਕੱਢਿਆ ਬੱਚੀ ਨੇ।
ਠੀਕ ਹੈ,
ਹਾਂਜੀ, ਖੀਰੀ ਬੱਚੀ ਦੋ ਦੰਦ ਤੋੜ ਰਹੀ ਹੈ।
ਕਿੰਨੇ ਚਿਰ ਦੀ ਗੱਭਣ ਬਾਈ?
ਇਹ ਹੈਗੀ ਸੱਤ ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਬਹੁਤ ਚੰਗੀ ਕੁਆਲਿਟੀ, ਰੇਟ ਦਾ ਫੋਨ ਤੇ ਹੋ ਜੂਗੀ ਬਾਈ।
ਸੋ ਦੋਸਤੋ ਰੇਟ ਇਹਦਾ ਵੀ ਫੋਨ ਤੇ ਹੈ। ਸੱਤ ਮਹੀਨਿਆਂ ਦੀ ਗੱਭਣ ਹੈ, ਹਵਾਨਾ ਬਣਾਉਂਦੀ ਆਉਂਦੀ ਹੈ।
ਫਿਟਿੰਗ ਵਾਲਾ ਆਰਡਰ ਰਹੂਗਾ ਬੱਚੀ ਦਾ, ਪੂਰੀ ਕੁਆਲਿਟੀ ਹੈ ਜੀ ਬੱਚੀ।
ਠੀਕ ਹੈ। ਅੱਛਾ ਬਾਈ, ਗੱਭਣ ਜਿਹੜੀ ਹੈ ਜੇ ਕੋਈ ਵੀਰ ਚੈੱਕ ਕਰਾਉਣੀ ਚਾਹੁੰਦਾ, ਇੱਥੇ ਵੀ ਡਾਕਟਰ ਮਿਲ ਜਾਂਦਾ ਜਾਂ ਆਪਦਾ ਲਿਆਉਣਾ ਚਾਹੀਦਾ?
ਹਾਂ, ਕਰਾ ਲਈ ਇੱਥੋਂ ਵੀ ਮਿਲ ਜੂਗਾ ਜੀ, ਆਪਦਾ ਲੈ ਕੇ ਤਾਂ ਆਪਦਾ ਲਿਆ ਸਕਦੇ ਕੋਈ ਚੱਕਰ ਨਹੀਂ।
ਠੀਕ ਹੈ, ਓਕੇ। ਸੋ ਦੋਸਤੋ ਡਾਕਟਰ ਵੀਰ ਭਾਵੇਂ ਤੁਸੀਂ ਨਾਲ ਲਿਆਓ ਜਾਂ ਇੱਥੋਂ ਬੁਲਾਉਣਾ ਹੈ ਤਾਂ ਉਹ ਵੀ ਤੁਹਾਨੂੰ ਚੈੱਕ ਪਾਸ ਕਰ ਦੇਣਗੇ। ਸੋ ਹਵਾਨਾ ਸੋਹਣਾ ਬਣਾਊਗੀ, ਹਜੇ ਰੋਕੇ ਦਾ ਸ਼ੁਰੂ ਕੀਤਾ ਇਹਨੇ। ਬਈ ਇਹ ਵੱਛੀ ਗੱਭਣ ਹੈ ਜਾਂ
ਹਾਂਜੀ, ਇਹ ਬੱਚੀ ਗੱਭਣਾ, ਖੀਰੀ ਹੈ ਬੱਚੀ ਮੂੰਹ ਇਹ।
ਕਿੰਨੇ ਚਿਰ ਦੀ ਗੱਭਣ ਹੈ?
ਇਹ ਚਾਰ ਮੰਥ ਦੀ ਪ੍ਰੈਗਨੈਂਟ ਹੈ ਜੀ।
ਕੀ ਰੇਟ ਰਹਿਣਾ ਬਈ ਇਹਦਾ?
ਤੇ ਰੇਟ ਇਹ ਦੇ ਦਾਂਗੇ ਜੀ ਪੰਤਾਲੀ ਹਜ਼ਾਰ ਰੁਪਏ ਦੀ ਬੱਚੀ।
ਠੀਕ ਹੈ, ਸੋ ਦੋਸਤੋ ਪੰਤਾਲੀ ਹਜ਼ਾਰ ਦੀ ਮਿਲੂਗੀ, ਚਾਰ ਮਹੀਨਿਆਂ ਦੀ ਗੱਭਣ।
ਕੁਆਲਿਟੀ ਕੁਆਲਿਟੀ ਬਰੀਡ ਬਹੁਤ ਚੰਗੀ ਹੈ ਬੱਚੀ ਦੀ। ਬਾਕੀ ਮਾਲ ਅਜੇ ਭੁੱਖਾ ਤਾਂ ਹੈ ਖੜਾ ਜੀ।
ਸੋ ਤਾਂ ਤੁਹਾਡੇ ਸਾਹਮਣੇ। ਠੀਕ ਹੈ, ਸੋ ਦੁਪਹਿਰੇ ਦੀ ਵੀਡੀਓ ਬਣਾ ਰਹੇ ਹਾਂ। ਸੋ ਹਵਾਨਾ ਬਣਾਉਂਦੀ ਹੁੰਦੀ ਹੈ ਵੱਛੀ। ਆ ਦੇਵੀਲਾਲ ਬਾਈ, ਇਹ ਵੈੜ ਕਿੰਨੇ ਚਿਰ ਦੀ ਗੱਭਣ ਹੈ?
ਇਹ ਪੰਜ ਮੰਥ ਤੋਂ ਉੱਪਰ ਪ੍ਰੈਗਨੈਂਟ ਹੈ ਬਾਈ ਜੀ।
ਪੰਜ ਮਹੀਨਿਆਂ ਤੋਂ ਉੱਤੇ ਹੈ।
ਹਾਂਜੀ,
ਠੀਕ ਹੈ, ਸੋ ਦੋਸਤੋ ਚੰਗੇ ਕੱਦ ਕਾਠ ਦੀ ਵੱਛੀ ਹੈ, ਪੰਜ ਮਹੀਨਿਆਂ ਤੋਂ ਉੱਤੇ ਬਾਈ ਕਹਿੰਦਾ ਗੱਭਣ ਹੈ।
ਬਹੁਤ ਚੰਗੀ ਕੁਆਲਿਟੀ ਵਾਲੀ, ਕੱਦ ਹਾਈਟ ਲੈਂਥ ਬਹੁਤ ਹੈ ਬੱਚੀ ਦੀ।
ਕੀ ਰੇਟ ਰਹੂਗਾ ਇਹਦਾ ਬਾਈ?
ਬਾਕੀ ਇਹ ਵੀ ਅੱਗੇ ਸੀਜ਼ਨ ਦੀ ਆ ਰਹੀ ਹੈ ਜੀ।
ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਤਾਂ ਪਚਵੰਜਾ ਹਜ਼ਾਰ ਜੀ।
ਠੀਕ ਹੈ, ਸੋ ਦੋਸਤੋ ਪਚਵੰਜਾ ਹਜ਼ਾਰ ਰੇਟ ਹੈ। ਇਹ ਤੋਂ ਬਾਅਦ ਚ ਤਿੰਨ ਵੈੜਾਂ ਹੋਰ, ਤਿੰਨ ਗਾਵਾਂ ਹੋਰ ਆ ਜਿਹੜੀਆਂ ਅੱਗੇ ਖੜੀਆਂ। ਬਾਈ ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਚਾਰ ਮੰਥ ਪਲੱਸ ਪ੍ਰੈਗਨੈਂਟ ਹੈ ਜੀ।
ਚੈੱਕ ਪਾਸ ਹੈ।
ਚੈੱਕ ਪਾਸ ਹੈ ਗਾਰੰਟੀ ਨਾਲ ਜੀ।
ਠੀਕ ਹੈ, ਇਹ ਰੇਟ ਬਾਈ ਕੀ ਰਹੂਗਾ?
ਰੇਟ ਇਹਦਾ ਜੀ ਪਚਵੰਜਾ ਹਜ਼ਾਰ ਰੁਪਏ ਦਾ ਜੀ।
ਤੋਰ ਦੀ ਬਾਈ। ਸੋ ਪਚਵੰਜਾ ਹਜ਼ਾਰ ਰੇਟ ਦੋਸਤੋ, ਚਾਰ ਮਹੀਨੇ ਤੋਂ ਉੱਤੇ ਗੱਭਣ,
ਬਾਕੀ ਕੱਦ ਕਾਠ ਬਹੁਤ ਚੰਗਾ, ਬਰੀਡ ਬਹੁਤ ਚੰਗੀ ਹੈ, ਪੂਰੀ ਨਸਲ ਜਾਤ ਕੁਆਲਿਟੀ ਵਾਲੀ ਹੈ। ਹਾਈਟ ਲੈਂਥ ਦੇਖੋ ਪਹਿਲਾਂ ਚੈੱਕ ਕਰੋ।
ਵੇਲ ਹਾਈਟ ਚੰਗੀ ਹੈ, ਚੰਗੀ ਸੰਭਾਲ ਲਓਗੇ ਤਾਂ ਵੱਡੀ ਗਾਂ ਤਿਆਰ ਹੋਣੀ ਹੈ। ਚਾਰ ਮਹੀਨਿਆਂ ਤੋਂ ਉੱਤੇ ਇਹ ਵੀ ਦੋਸਤੋ ਚੈੱਕ ਪਾਸ ਹੈ।
ਉਹ ਬੱਚੀ ਤੋਰ।
ਸੋ ਇਦੋਂ ਅੱਗੇ ਦੋ ਵੱਛੀਆਂ ਹੋਰ ਆ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਹੈ। ਬਾਈ ਇਹਦੇ ਨਾਲ ਇਹ ਵੱਛੀ ਜਿਹੜੀ ਖੜੀ ਹੈ,
ਇਹ ਵੀ ਪ੍ਰੈਗਨੈਂਟ ਹੈ, ਦੋ ਮੰਥ ਦੀ ਪ੍ਰੈਗਨੈਂਟ ਹੈ ਬੱਚੀ।
ਚੈੱਕ ਪਾਸ ਹੋ ਗਈ ਇਹ?
ਚੈੱਕ ਪਾਸ ਹੋ ਗਈ, ਕੱਲ੍ਹ ਹੀ ਚੈੱਕ ਕਰਵਾਈ ਹੈ ਜੀ।
ਠੀਕ ਹੈ, ਕਿੰਨੇ ਦੀ ਦੇਵਾਂਗੇ ਬਾਈ ਇਹ?
ਇਹ ਦੋ ਮੰਥ ਦੀ ਹੈ ਜੀ, ਦੋ ਮੰਥ ਤੋਂ ਉੱਪਰ ਆਪਾਂ ਪੰਜ ਰੇਟ ਇਹਦਾ ਪੈਂਤੀ ਹਜ਼ਾਰ ਰੁਪਏ ਜੀ।
ਹਾਂ, ਰੇਟ ਰੇਟ ਕੀ ਰਹੂਗਾ? ਪੈਂਤੀ ਹਜ਼ਾਰ ਰੇਟ ਹੈ ਦੋਸਤੋ, ਦੋ ਮਹੀਨਿਆਂ ਦੀ ਗੱਭਣ ਬਾਈ ਨੇ ਚੈੱਕ ਪਾਸ ਕਰਾ ਲਈ।
ਹਾਂਜੀ,
ਤੁਸੀਂ ਆਪਦਾ ਹੀ ਡਾਕਟਰ ਨਾਲ ਲੈ ਆਓ ਜੇ, ਜਿਹੜਾ ਵੀਰ ਸੌਦਾ ਕਰਦਾ, ਤੇ ਇੱਥੋਂ ਚੈੱਕ ਕਰਵਾ ਕੇ ਲੈ ਜਾਓ। ਰੇਟ ਪੈਂਤੀ ਹਜ਼ਾਰ ਇਹਦਾ ਰਹੂਗਾ। ਲਿਆ ਬਾਈ। ਇੱਕ ਲਾਸਟ ਉੱਤੇ ਵੱਛੀ ਵਾਈਟ ਰੰਗ ਦੇ ਵਿੱਚ ਬਾਈ ਲੈ ਕੇ ਆ ਰਿਹਾ। ਬਾਈ ਇਹਦੀ ਡਿਟੇਲ ਕੀ ਹੈ?
ਇਹ ਬੱਚੀ ਸੀਮਨ ਲੱਗਿਆ, ਇਹ ਚੈੱਕ ਬਾਅਦ ਚ ਨਹੀਂ ਆਉਂਦੀ ਜੀ।
ਠੀਕ ਹੈ, ਓਕੇ।
ਹਾਂਜੀ, ਬੱਚੀ ਦੀ ਕੁਆਲਿਟੀ ਬਹੁਤ ਹੈ, ਬੱਚੀ ਦੀ ਖੀਰੀ ਹੈ, ਇੱਕ ਦੰਦ ਹੀ ਤੋੜਿਆ ਬੱਚੀ ਨੇ।
ਸੋ ਇਹ ਹੀ ਹੋਈ ਵੀ ਹੈ, ਪਰ ਇਹ ਚੈੱਕ ਪਾਸ। ਕੀ ਰੇਟ ਰਹਿਣਾ ਇਹਦਾ ਬਾਈ?
ਇਹ ਰੇਟ ਹੈ ਜੀ ਪੰਤਾਲੀ ਦੀ ਦੇ ਦਾਂਗੇ ਜੀ।
ਠੀਕ ਹੈ। ਸੋ ਸੋ ਪੰਤਾਲੀ ਹਜ਼ਾਰ ਦੀ ਮਿਲੂ।
ਹਾਂਜੀ,
ਗੱਭਣ ਏ ਆਈ ਹੋਈ ਵੀ ਹੈ ਪਰ ਕਨਫਰਮ ਨਹੀਂ ਹੈ, ਤੁਸੀਂ ਖਾਲੀ ਮੰਨ ਕੇ ਸੌਦਾ ਕਰ ਲਿਓ।
ਬੱਚੀ ਸੌ ਪਰਸੈਂਟ ਪ੍ਰੈਗਨੈਂਟ ਹੋਊਗੀ, ਫਿਰ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ, ਓਕੇ,
ਹਾਂਜੀ, ਅੱਗੇ ਅੱਗੇ ਵੀ ਕਿਸਮਤ ਅਗਲੇ ਦੀ।
ਸਹੀ ਹੈ। ਸੋ ਇਹ ਦੱਸੋ ਵਹਿੜਾਂ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ ਸੀ, ਜਿਹਦੇ ਚ ਦੋ ਜਰਸੀ ਚੰਗੇ ਕੱਦ ਕਾਠ ਵਾਲੀਆਂ ਹੈ, ਦੋਨੇ ਹੀ ਵੱਛੀਆਂ। ਰੇਟ ਜ਼ਰੂਰ ਇਹਨਾਂ ਦੇ ਫੋਨ ਤੇ ਹੈ, ਪਰ ਬਰੀਡ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਿਨਾਂ ਕੁਛ ਐਚ ਐਫ ਚ ਪੈਂਦੀਆਂ ਵਹਿੜਾਂ ਜਿਹੜੀਆਂ ਗੱਭਣ ਹੈ। ਦੁਬਾਰਾ ਲਾਸਟ ਉੱਤੇ ਵੈਸੇ ਤਾਂ ਵੀਡੀਓ ਜਦੋਂ ਚੱਲਦੀ ਹੈ ਤਾਂ ਵਾਰ-ਵਾਰ ਇਹ ਜ਼ਿਕਰ ਕਰੀ ਜਾਈਦਾ ਵੀ ਤੁਸੀਂ ਚੈੱਕ ਪਾਸ ਉੱਥੋਂ ਕਰਵਾ ਲਿਆ ਕਰੋ, ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ, ਸੌਦਾ ਤੁਸੀਂ ਇਸ ਤਰੀਕੇ ਨਾਲ ਕਰੋ ਵੀ ਅਗਲੇ ਦੇ ਘਰੇ ਤੁਹਾਡੀ ਤਸੱਲੀ ਹੋ ਜਾਏ, ਉਦੋਂ ਬਾਅਦ ਚ ਜੋ ਉਹਦੇ ਚੋਂ ਨਫਾ ਨੁਕਸਾਨ ਉਹਦਾ ਜ਼ਿੰਮੇਵਾਰ ਜਿਹੜਾ ਵੀਰ ਖਰੀਦਦਾ ਹੁੰਦਾ ਉਹ ਹੁੰਦਾ। ਸੋ ਅੱਜ ਦੀ ਵੀਡੀਓ ਦੇ ਇਹ ਕਾਫੀ ਸਾਰੇ ਨਗ ਸੀਗੇ ਜਿਹੜੇ ਤੁਹਾਨੂੰ ਦਿਖਾਏ ਆ, ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦ ਲਿਓ। ਦੋ ਜਰਸੀ ਵਹਿੜਾਂ ਜਿਹੜੀਆਂ ਗੱਭਣ ਚੈੱਕ ਪਾਸ ਹੈ, ਤੇ ਇਹ ਤੋਂ ਬਿਨਾਂ ਕੁਛ ਐਚ ਐਫ ਵੱਛੀਆਂ ਵੀ ਗੱਭਣ ਹੈ। ਇੱਕ ਪਹਿਲਾ ਸੂਆ ਬਿਲਕੁਲ ਤਾਜੀ ਸੂਈ ਤੁਹਾਨੂੰ ਐਚ ਐਫ ਗਾਂ ਦਿਖਾਤੀ ਹੈ। ਧੰਨਵਾਦ ਦੋਸਤੋ ਵੀਡੀਓ ਨੂੰ ਦੇਖਣ ਲਈ।